ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਬਾਈ ਮਈ ਦੇ ਰਿਸ਼ਤੇ ਆ ਚੌਦਾਂ ਨਵੀਂ ਕੁੜੀਆਂ ਦੇ। ਰਿਸ਼ਤਾ ਹੈ ਤਰਤਾਲੀ ਨੰਬਰ, ਨਾਮ ਕੌਰ, ਜ਼ਿਲ੍ਹਾ ਬਠਿੰਡਾ, ਜੱਟ ਸਿੱਖ ਸਿੱਧੂ, ਪੜ੍ਹਾਈ plus two non medical, C B S E, computer system technician and network, two year diploma, Canada। ਭੈਣ ਨੋ, ਭਰਾ ਇੱਕ, ਅਨਮੈਰਿਡ ਹੈ ਜੀ। ਕੱਦ ਪੰਜ ਫੁੱਟ ਪੰਜ ਇੰਚ ਹੈ, ਕਾਸਟ ਹੈ ਜੱਟ ਸਿੱਖ, ਉੱਨੀ ਸੌ ਨੜਿੰਨਵੇਂ ਬੋਰਨ, ਕੰਮ ਕੈਨੇਡਾ ਸਟੋਰ ਮੈਨੇਜਰ ਹੈ। ਰਿਸ਼ਤਾ ਮੁੰਡਾ ਕੈਨੇਡਾ ਪੀਆਰ ਜਾਂ ਫਿਰ ਵਰਕ ਪਰਮਿਟ ਤੇ ਹੋਵੇ। ਮੁੰਡੇ ਨੂੰ ਜ਼ਮੀਨ ਵੀਹ ਕਿੱਲੇ ਤੱਕ ਆਉਂਦੀ ਹੋਵੇ, ਵੀਹ ਕਿੱਲੇ ਤੋਂ ਉੱਪਰ ਲਾਜ਼ਮੀ ਆਉਂਦੀ ਹੋਵੇ ਜੀ। ਪਰਿਵਾਰ ਦੇ ਪੰਜ ਅੱਖਰ ਰਿਸ਼ਤੇ ਵਿੱਚ ਬੋਲ ਦਿੱਤੇ ਗਏ ਆ। ਅਗਲੇ ਪੰਜ ਅੱਖਰ ਲੈਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਨੰਬਰ ਦੇ ਦਿੱਤਾ ਜਾਵੇਗਾ। ਅਗਲਾ ਰਿਸ਼ਤਾ ਆਇਆ ਇਕਵੰਜਾ ਨੰਬਰ, ਨਾਮ ਕੌਰ, ਜ਼ਿਲ੍ਹਾ ਬਠਿੰਡਾ, ਪੜ੍ਹਾਈ ਬੀਐਸਸੀ ਨਾਨ ਮੈਡੀਕਲ, ਭੈਣ ਇੱਕ ਮੈਰਿਡ, ਭਰਾ ਦੋ ਅਨਮੈਰਿਡ, ਕੱਦ ਪੰਜ ਸੱਤ ਹੈ, ਕਾਸਟ ਹੈ ਜੱਟ ਸਿੱਖ, ਗੋਤ ਹੈ ਬਰਾੜ, ਉਮਰ ਦਸ ਨੌ ਉੱਨੀ ਸੌ ਛਿਆਨਵੇਂ, ਕੰਮ ਕੈਨੇਡਾ ਪੀਆਰ ਹੈ। ਰਿਸ਼ਤਾ ਮੁੰਡੇ ਨੂੰ ਜ਼ਮੀਨ ਦਸ ਕਿੱਲੇ ਤੋਂ ਉੱਪਰ ਹੋਵੇ, ਮੁੰਡਾ ਕੈਨੇਡਾ ਪੀਆਰ ਜਾਂ ਫਿਰ ਵਰਕ ਪਰਮਿਟ ਉੱਤੇ ਹੋਵੇ ਜੀ। ਪਰਿਵਾਰ ਦੇ ਪੰਜ ਅੱਖਰ ਬੋਲ ਦਿੱਤੇ ਗਏ ਆ। ਰਿਸ਼ਤਾ ਜੇਕਰ ਤੁਹਾਡੇ ਨਾਲ ਮੈਚ ਹੁੰਦਾ, ਤੁਹਾਨੂੰ ਅਗਲੇ ਪੰਜ ਅੱਖਰ ਸਿੱਧਾ ਰਿਸ਼ਤਾ ਤੁਹਾਨੂੰ ਦੇ ਦਿੱਤਾ ਜਾਵੇਗਾ। ਅਗਲਾ ਰਿਸ਼ਤਾ ਆਇਆ ਛਿਆਲੀ ਨੰਬਰ, ਨਾਮ ਕੌਰ, ਜ਼ਿਲ੍ਹਾ ਮਲੇਰਕੋਟਲਾ, ਪੜ੍ਹਾਈ B B D S India, dental hygienist Canada। ਭੈਣ ਕੋਈ ਨਹੀਂ, ਭਰਾ ਇੱਕ, ਕੱਦ ਪੰਜ ਤਿੰਨ ਹੈ, ਕਾਸਟ ਹੈ ਜੱਟ ਸਿੱਖ, ਗੋਤ ਗਰੇਵਾਲ, ਉਮਰ ਚੌਦਾਂ ਪੰਜ ਉੱਨੀ ਸੌ ਚੁਰਾਨਵੇਂ, ਕੰਮ Canada P R and dental hygienist। ਰਿਸ਼ਤਾ ਮੁੰਡਾ ਮੈਡੀਕਲ ਲਾਈਨ, ਬਿਜ਼ਨਸਮੈਨ, ਕੈਨੇਡਾ ਜਾਂ ਫਿਰ ਆਸਟ੍ਰੇਲੀਆ ਦਾ ਪੀਆਰ ਹੋਵੇ, ਜ਼ਮੀਨ ਮੁੰਡੇ ਨੂੰ ਦਸ ਪਲੱਸ ਹੋਵੇ। ਪਰਿਵਾਰ ਦਾ ਪੰਜ ਅੱਖਰ ਨੰਬਰ ਬੋਲ ਦਿੱਤੇ ਗਏ ਆ ਜੀ। ਜੇਕਰ ਤੁਹਾਡੇ ਨਾਲ ਰਿਸ਼ਤਾ ਮੈਚ ਕਰਦਾ, ਤੁਹਾਨੂੰ ਇਹ ਰਿਸ਼ਤਾ ਦੇ ਦਿੱਤਾ ਜਾਵੇਗਾ। ਅਗਲਾ ਰਿਸ਼ਤਾ ਆਇਆ ਜੀ ਪੈਂਹਠ ਨੰਬਰ ਫਾਈਲ, ਨਾਮ ਕੌਰ, ਜ਼ਿਲ੍ਹਾ ਰੋਪੜ ਤੋਂ ਆ, ਪੜ੍ਹਾਈ ਬੀਟੈਕ, ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ, ਕੱਦ ਪੰਜ ਛੇ ਹੈ, ਕਾਸਟ ਹੈ ਜੱਟ ਸਿੱਖ, ਗੋਤ ਹੈ ਮਾਵੀ ਤੇ ਮਾਨ, ਉਮਰ ਚੌਦਾਂ ਗਿਆਰਾਂ ਉੱਨੀ ਸੌ ਛਿਆਨਵੇਂ, ਕੰਮ ਕੈਨੇਡਾ ਪੀਆਰ ਹੈ। ਰਿਸ਼ਤਾ ਮੁੰਡਾ ਵੈਲ ਐਜੂਕੇਟਡ ਹੋਵੇ, ਦਸ ਪਲੱਸ ਜ਼ਮੀਨ ਹੋਵੇ। ਫੈਮਿਲੀ ਦੇ ਨੰਬਰ ਬੋਲ ਦਿੱਤਾ ਗਿਆ ਹੈਗਾ। ਜੇਕਰ ਤੁਹਾਡੇ ਨਾਲ ਇਹ ਰਿਸ਼ਤਾ ਮੈਚ ਹੁੰਦਾ, ਤੁਹਾਨੂੰ ਇਹ ਰਿਸ਼ਤਾ ਲਾਜ਼ਮੀ ਦੇ ਦਿੱਤਾ ਜਾਵੇਗਾ। ਅਗਲਾ ਰਿਸ਼ਤਾ ਆਇਆ ਅਠਵੰਜਾ ਨੰਬਰ, ਨਾਮ ਕੌਰ, ਜ਼ਿਲ੍ਹਾ ਗੁਰਦਾਸਪੁਰ, ਪੜ੍ਹਾਈ ਬੀ ਬੀਐਸਸੀ ਨਰਸਿੰਗ, ਭੈਣ ਕੋਈ ਨਹੀਂ, ਭਰਾ ਇੱਕ, ਅਨਮੈਰਿਡ, ਆਸਟ੍ਰੇਲੀਆ ਗਿਆ ਹੋਇਆ, ਕਾਸਟ ਹੈ ਜੱਟ ਸਿੱਖ, ਉਮਰ ਸਤਾਰਾਂ ਬਾਰਾਂ ਦੋ ਹਜ਼ਾਰ ਦਾ ਬੋਰਨ, ਕੰਮ ਜੌਬ ਕਰਦੀ ਹੈ ਲੜਕੀ, ਪੰਜਾਬ ਹੈ। ਰਿਸ਼ਤਾ ਮੁੰਡਾ ਆਸਟ੍ਰੇਲੀਆ, ਨਿਊਜ਼ੀਲੈਂਡ, ਯੂ ਐਸ ਏ, Canada, ਕਿਸੇ ਵੀ ਕੰਟਰੀ ਦਾ ਪੀਆਰ ਹੋਵੇ, ਜ਼ਮੀਨ ਮੁੰਡੇ ਨੂੰ ਪਰ ਤਿੰਨ ਤੋਂ ਪੰਜ ਕਿੱਲੇ ਤੱਕ ਆਉਂਦੀ ਹੋਵੇ, ਵਧੀਆ ਪਰਿਵਾਰ ਤੋਂ ਰਿਸ਼ਤਾ ਹੋਵੇ, ਕੁੜੀ ਸੋਹਣੀ ਸੁਨੱਖੀ ਹੈ। ਅਗਲਾ ਰਿਸ਼ਤਾ ਆਇਆ ਜੀ, ਰਿਸ਼ਤਾ ਹੈ ਕੈਨੇਡਾ ਤੋਂ, ਕੁੜੀ ਦਾ ਨਾਮ ਕੌਰ, ਬਰਨਾਲਾ ਜ਼ਿਲ੍ਹਾ, ਕੈਨੇਡਾ ਪੀਆਰ ਹੈ, ਜਨਮ ਉੱਨੀ ਸੌ ਅਠਾਨਵੇਂ, ਕੱਦ ਪੰਜ ਪੰਜ, ਸਟੱਡੀ ਬੀਐਸਸੀ ਨਰਸਿੰਗ, ਕੁੜੀ ਕੈਨੇਡਾ ਆਰਐਨ ਨਰਸ ਹੈ, ਵੈਲ ਸੈਟਲ ਪਰਿਵਾਰ ਹੈ ਸਾਰਾ। ਮੁੰਡਾ ਕੈਨੇਡਾ ਗਿਆ ਹੋਵੇ ਜੀ। ਰਿਸ਼ਤਾ ਵਧੀਆ ਪਰਿਵਾਰ ਤੋਂ ਹੋਵੇ, ਜ਼ਮੀਨ ਪੰਜ ਕਿੱਲੇ ਤੋਂ ਉੱਪਰ ਹੋਵੇ ਜੀ। ਅਗਲਾ ਰਿਸ਼ਤਾ ਆਇਆ ਜੀ, ਨਾਮ ਕੌਰ, ਕਾਸਟ ਹੈ ਜੱਟ ਸਿੱਖ, ਕੱਦ ਪੰਜ ਦੋ, ਪੜ੍ਹਾਈ ਪਲੱਸ ਟੂ ਪਾਸ, ਨਾਲ ਪਾਰਲਰ ਦਾ ਕੋਰਸ ਕਰਿਆ, ਉਮਰ ਬਾਈ ਤਿੰਨ ਦੋ ਹਜ਼ਾਰ ਦਾ ਬੋਰਨ। ਕੁੜੀ ਨੂੰ ਘਰ ਦਾ ਸਾਰਾ ਕੰਮ ਆਉਂਦਾ। ਮੰਗ ਮੁੰਡੇ ਦੇ ਪਰਿਵਾਰ 'ਚ ਭੈਣ ਭਰਾ ਤੇ ਮਾਤਾ ਪਿਤਾ ਹੋਣ, ਜ਼ਮੀਨ ਨਾਲ ਵਧੀਆ ਆਉਂਦੀ ਹੋਵੇ, ਕੁੜੀ ਸੋਹਣੀ ਸੁਨੱਖੀ ਆ, ਮੁੰਡਾ ਸੋਹਣਾ ਸੁਨੱਖਾ ਹੋਵੇ। ਇਸ ਰਿਸ਼ਤੇ ਦੀ ਦੂਹਰੀ ਵਾਰ ਐਡ ਲੱਗ ਰਹੀ ਹੈ ਜੀ, ਹਜੇ ਤੱਕ ਨਹੀਂ ਮੈਚ ਹੋਇਆ। ਅਗਲਾ ਰਿਸ਼ਤਾ ਆਇਆ, ਨਾਮ ਕੌਰ, ਪਤਾ ਮੋਹਾਲੀ ਤੋਂ ਆ, ਪੜ੍ਹਾਈ diploma medical lab, bachelor M L T, ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ ਆ, ਕੱਦ ਪੰਜ ਪੰਜ ਆ, ਕਾਸਟ ਹੈ ਜੱਟ ਸਿੱਖ, ਗੋਤ ਹੈ ਗਿੱਲ, ਉਮਰ ਛੇ ਸੱਤ ਉੱਨੀ ਸੌ ਪਚਾਨਵੇਂ, ਕੰਮ ਲੈਬ ਅਸਿਸਟੈਂਟ। ਕੁੜੀ ਸੋਹਣੀ ਸੁਨੱਖੀ ਹੈ, ਕਾਸਟ ਹੈ ਜੱਟ ਸਿੱਖ, ਮੁੰਡੇ ਦੀ ਕਾਸਟ ਜੱਟ ਸਿੱਖ ਹੋਵੇ, ਮੁੰਡੇ ਨੂੰ ਜ਼ਮੀਨ ਅੱਠ ਕਿੱਲੇ ਤੱਕ ਆਉਂਦੀ ਹੋਵੇ। ਜੇਕਰ ਕਿਸੇ ਪਰਿਵਾਰਾਂ ਨਾਲ ਇਹ ਰਿਸ਼ਤੇ ਮੈਚ ਕਰਦੇ ਆ, ਉਹ ਸਾਡੇ ਨਾਲ ਜ਼ਰੂਰ ਸੰਪਰਕ ਕਰਨ। ਅਗਲਾ ਰਿਸ਼ਤਾ ਆਇਆ, ਚੁਰੰਜਾ ਨੰਬਰ ਫਾਈਲ, ਨਾਮ ਕੌਰ, ਜ਼ਿਲ੍ਹਾ ਲੁਧਿਆਣਾ, study plus two non medical, ਉੱਨੀ ਸੌ ਅਠਾਨਵੇਂ ਦਾ ਬੋਰਨ, ਮੈਡੀਕਲ ਡਿਗਰੀ ਕਰੀ ਆ, ਐਸੋਸੀਏਟ ਆਫ ਆਰਟਸ, ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ ਆ, ਕੱਦ ਪੰਜ ਦੋ ਆ, ਕਾਸਟ ਆ ਜੱਟ ਸਿੱਖ, ਕੰਮ ਅਸਿਸਟੈਂਟ ਮੈਨੇਜਰ ਰਿਟਾਇਰਡ। ਪਹਿਲਾਂ ਕੰਟਰੈਕਟ ਕੰਟਰੈਕਟ ਮੈਰਿਜ ਹੋਈ ਸੀ, ਉਹ ਸਭ ਹੁਣ ਠੀਕ ਹੈ, ਕਲੀਅਰ ਹੋ ਗਈ ਸਾਰੀ ਗੱਲਬਾਤ। ਮੁੰਡਾ ਕੈਨੇਡਾ ਹੋਵੇ ਜੀ। ਮੋਬਾਈਲ ਨੰਬਰ ਅੱਧਾ ਬੋਲ ਦਿੱਤਾ ਗਿਆ ਜੀ ਪਰਿਵਾਰ ਦਾ, ਤੇ ਤੁਸੀਂ ਬਾਕੀ ਜੇਕਰ ਤੁਹਾਡੇ ਨਾਲ ਇਹ ਰਿਸ਼ਤਾ ਮੈਚ ਕਰਦਾ ਜੀ, ਤੁਹਾਨੂੰ ਇਹ ਰਿਸ਼ਤਾ ਦੇ ਦਿੱਤਾ ਜਾਵੇਗਾ। ਅਗਲਾ ਰਿਸ਼ਤਾ ਆਇਆ ਆਸਟ੍ਰੇਲੀਆ ਤੋਂ ਕੁੜੀ ਦਾ, ਨਾਮ ਕੌਰ, ਜ਼ਿਲ੍ਹਾ ਮਾਨਸਾ, ਪੜ੍ਹਾਈ ਡਬਲ ਐਮ ਸੀ ਏ, ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ, ਕੱਦ ਪੰਜ ਅੱਠ ਹੈ, ਕਾਸਟ ਹੈ ਸੁਨਿਆਰ, ਉਮਰ ਉੱਨੀ ਸੌ ਅਠਾਨਵੇਂ, ਕੰਮ environment health officer in Australia। ਰਿਸ਼ਤਾ ਮੁੰਡਾ ਜਨਰਲ ਕੈਟਾਗਰੀ ਤੋਂ ਹੋਵੇ ਤੇ ਸਿੱਖ ਪਰਿਵਾਰ ਹੋਵੇ ਜੀ। ਕਾਸਟ ਮੁੰਡੇ ਦੀ, ਕੱਦ ਮੁੰਡੇ ਦਾ ਛੇ ਫੁੱਟ ਤੱਕ ਹੋਵੇ ਤੇ ਆਸਟ੍ਰੇਲੀਆ ਪੀਆਰ ਹੋਵੇ। ਕੁੜੀ ਸੋਹਣੀ ਸੁਨੱਖੀ ਆ, ਮੁੰਡਾ ਸੋਹਣਾ ਸੁਨੱਖਾ ਹੋਵੇ ਜੀ। ਹਜੇ ਤੱਕ ਇਹਨਾਂ ਦਾ ਪਰਿਵਾਰ ਵਾਲਿਆਂ ਦਾ ਰਿਸ਼ਤਾ ਨਹੀਂ ਮੈਚ ਹੋਇਆ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਸਿੱਖ ਫੈਮਿਲੀ ਹੋਵੇ ਜੀ, ਉਹਨਾਂ ਨੂੰ ਇਹ ਰਿਸ਼ਤਾ ਸੈਂਡ ਕਰ ਦਿੱਤਾ ਜਾਵੇਗਾ। ਅਗਲਾ ਰਿਸ਼ਤਾ ਆਇਆ, ਨਾਮ ਕੌਰ, ਜ਼ਿਲ੍ਹਾ ਮੋਗਾ, ਕਾਸਟ ਹੈ ਜੱਟ ਸਿੱਖ, ਉਮਰ ਪੰਜ ਪੰਜ ਦੋ ਹਜ਼ਾਰ ਦਾ ਬੋਰਨ, ਕੱਦ ਪੰਜ ਫੁੱਟ ਸੱਤ ਇੰਚ, ਸਟੱਡੀ ਪਲੱਸ ਟੂ ਪਾਸ, ਕੰਮ ਘਰੇ ਸਿਲਾਈ ਦਾ ਵਧੀਆ। ਪਰਿਵਾਰ 'ਚ ਕੁੜੀ ਦੇ ਮਾਤਾ ਪਿਤਾ, ਇੱਕ ਭਰਾ। ਰਿਸ਼ਤਾ ਓਨਲੀ ਜੱਟ ਸਿੱਖ ਕਾਸਟ, ਜ਼ਮੀਨ ਦੋ ਤੋਂ ਪੰਜ ਕਿੱਲੇ ਤੱਕ ਹੋਵੇ, ਮੁੰਡਾ ਸਿਰਫ ਮੋਨਾ ਹੀ ਹੋਵੇ। ਕੁੜੀ ਸੋਹਣੀ ਸੁਨੱਖੀ ਆ, ਪਰਿਵਾਰ ਵੈਸ਼ਨੂ ਆ ਜੀ। ਰਿਸ਼ਤਾ ਵਧੀਆ ਪਰਿਵਾਰ ਤੋਂ ਆ, ਵਧੀਆ ਕਰ ਦੇਣਗੇ ਵਿਆਹ ਜੀ, ਪਰ ਮੰਗ ਡਿਮਾਂਡ ਕੋਈ ਨਾ ਹੋਵੇ ਮੁੰਡੇ ਵਾਲਿਆਂ ਦੀ। ਅਗਲਾ ਰਿਸ਼ਤਾ ਆਇਆ ਜੀ, ਨਾਮ ਕੌਰ, ਜ਼ਿਲ੍ਹਾ ਸੰਗਰੂਰ, ਕਾਸਟ ਹੈ ਜੱਟ ਸਿੱਖ, ਗੋਤ ਹੈ ਸਮਾਗ, ਉਮਰ ਚੌਵੀ ਸਾਲ, ਕੱਦ ਪੰਜ ਤਿੰਨ ਆ, ਪੜ੍ਹਾਈ ਗ੍ਰੈਜੂਏਸ਼ਨ ਪਾਸ, ਹੁਣ ਘਰੇ ਲੜਕੀ ਫ੍ਰੀ ਆ ਸਟੱਡੀ ਤੋਂ ਬਾਅਦ।
ਘਰ ਦਾ ਕੁੜੀ ਵਧੀਆ ਕੰਮ ਜਾਣਦੀ ਹੈ। ਕੁੜੀ ਨੂੰ ਰਿਸ਼ਤਾ ਚਾਹੀਦਾ ਜੀ ਮੁੰਡੇ ਦਾ। ਮੁੰਡੇ ਨੂੰ ਜ਼ਮੀਨ ਪੰਜ ਤੋਂ ਸੱਤ ਕਿੱਲੇ ਤੱਕ ਆਉਂਦੀ ਹੋਵੇ। ਮੁੰਡਾ ਨਾਲ ਕੋਈ ਖੇਤੀਬਾੜੀ ਦੇ ਨਾਲ ਜੌਬ ਜ਼ਰੂਰ ਕਰਦਾ ਹੋਵੇ। ਰਿਸ਼ਤਾ ਕੁੜੀ ਦਾ ਵਧੀਆ ਘਰੋਂ ਘਰੋਂ ਆਗਾ। ਮੁੰਡਾ ਵੈਸ਼ਨੂੰ ਤੇ ਨਸ਼ਾ ਰਹਿਤ ਹੋਵੇ। ਮੁੰਡਾ ਸੋਹਣਾ ਸੁਨੱਖਾ ਹੋਵੇ। ਕੁੜੀ ਸੋਹਣੀ ਸੁਨੱਖੀ ਹੈ। ਅਗਲਾ ਰਿਸ਼ਤਾ ਆਇਆ, ਨਾਮ ਕੌਰ, ਜ਼ਿਲ੍ਹਾ ਮਾਨਸਾ, ਕਾਸਟ ਹੈ ਅਰੋੜਾ ਸਿੱਖ, ਉਮਰ ਉੱਨੀ ਸੌ ਛਿਆਨਵੇਂ ਦਾ ਬੋਰਨ, ਕੱਦ ਪੰਜ ਫੁੱਟ ਸਾਢੇ ਤਿੰਨ ਇੰਚ, ਪੜ੍ਹਾਈ ਬੀਕਾਮ, ਪਰਿਵਾਰ 'ਚ ਮਾਤਾ ਪਿਤਾ ਤੇ ਦੋ ਭਰਾ, ਅਨਮੈਰਿਡ ਆ। ਰਿਸ਼ਤਾ ਅਰੋੜਾ ਸਿੱਖ ਕਾਸਟ ਓਨਲੀ। ਇਹਨਾਂ ਨੇ ਸਿਰਫ ਆਪਣੀ ਅਰੋੜਾ ਸਿੱਖ ਕਾਸਟ 'ਚ ਹੀ ਰਿਸ਼ਤਾ ਕਰਨਾ ਜੀ, ਅਦਰ ਕਾਸਟ ਵਾਲੇ ਫੋਨ ਨਾ ਲਾਉਣ। ਆਪਣਾ ਖੁਦ ਦਾ ਮੁੰਡੇ ਦਾ ਕੰਮਕਾਰ ਹੋਵੇ। ਮੁੰਡਾ ਜਾਂ ਤਾਂ ਫਿਰ ਕੋਈ ਪ੍ਰਾਈਵੇਟ ਜੌਬ ਕਰਦਾ ਹੋਵੇ ਜਾਂ ਫਿਰ ਸਰਕਾਰੀ ਹੋਵੇ। ਕੁੜੀ ਸੋਹਣੀ ਸੁਨੱਖੀ ਆ, ਵਿਆਹ ਵਧੀਆ ਕਰਨਾ ਜੀ। ਰਲਦਾ ਮਿਲਦਾ ਪਰਿਵਾਰ ਹੋਵੇ ਜੀ। ਪਰਿਵਾਰ ਬਹੁਤ ਸੋਹਣਾ ਹੈਗਾ। ਪਰਿਵਾਰ ਵਾਲੇ ਸਾਨੂੰ ਡਾਟਾ ਤੇ ਪਿਕ ਜ਼ਰੂਰ ਸੈਂਡ ਕਰਿਆ ਕਰੋ। ਨਾਲ ਹੀ ਰਿਕੁਐਸਟ ਹੈ, ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ, ਫੇਰ ਹੀ ਤੁਹਾਨੂੰ ਇਹ ਰਿਸ਼ਤੇ ਪਰਿਵਾਰਾਂ ਦੇ ਸੈਂਡ ਕਰ ਦਿੱਤੇ ਜਾਣਗੇ ਜੀ। ਧੰਨਵਾਦ ਜੀ।